के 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 ਤੋਂ ਤੈਨੂੰ ਇੱਕ ਬੰਦਾ ਬਾਇਲ ਸਿਰਵਾਣਾ ਇੱਛਾ ਅੰਬਲ ਸਿਰ ਚਾਹ ਤੇ ਸਾਦਾ ਛੋੜਾ ਹੈ ਨਾ ਪਰ ਮੈਂ ਇੱਕ ਸੈਕਿੰਡ ਚਲੋ ਆਖਿ ਚਲੋ ਕਿਰਾਈਮ ਨਾਲ ਰਿਲੇਟਡ ਇੱਕ ਵੱਡੀ ਪੰਜਾਬੀ ਕਪੂਰਥਲਾ ਪੁਲਿਸ ਨੂੰ ਮਿਲੀ ਹੈ। ਉਰੇ ਵਿੱਚ ਕਿੰਨੇ ਲੋਕਾਂ ਤੇ ਐਫਆਈਆਰ ਹੋਇਆ ਹੈ? ਕੀ ਉਹਨਾਂ ਕੋਲ ਬਰਾਮਦ ਹੋਇਆ ਹੈ? ਔਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਸੀ? ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਹੈ। ਤੇ ਉਹਨਾਂ ਵੱਲੋਂ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੂਫੀ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਆ ਤਾਜਵਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਹੈ ਜੋ ਕਿ ਭੋਲੇ-ਭਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇਹਤੇ ਕਾਰਵਾਈ ਕਰਦੇ ਹੋਏ ਵੱਤ ਵੱਤ ਪੁਲਿਸ ਟੀਮਾਂ DSP ਸਿਟੀ ਸਿਟੀ ਫਗਵਾੜਾ ਐਸ਼ਓ ਸਾਈਬਰ ਕ੍ਰਾਈਮ ਕਪੂਰਥਲਾ ਐਸ਼ਓ ਸਿਟੀ ਫਗਵਾੜਾ ਤੇ ਹੋਰ ਪੁਲਿਸ ਕਰਨੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਅਪਰਮਾਈਸ ਚੈੱਕ ਕੀਤਾ ਚੈੱਕ ਕਰਨ ਤੇ ਆ ਪਿਆ ਗਿਆ ਕਿ ਬਹੁਤ ਵੱਡੀ ਤਾਦਾਦ ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮਗਲਿ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ मौके पर चलाया जा रहा मौके में तुरंत जी कार्रवाई करते हुए जो अठत्ती लोगों जोड़ा राउंड अपा किया गया तुरंत ही मौके पर जी एफ आई आर जीडी दर्ज की गई धाराव एक सौ ग्यारह बी एन एस जो कि ऑर्गेनाइज क्राइम की सत्त धारा है यद तीन सौ अठारह चार बी एन एस जो कि चीटिंग जो की धारा हैगी है यहाँ सिक्सटी सिक्स सी सिक्सटी सिक्स बी आई टी एक्ट जो कि इम परसनेशन आइडेंटिटी जैफ्ट रिलेट करती है वो तहत ਅਥਾਣਾ ਸਾਈਬਰ ਕ੍ਰਾਈਮ ਕਪੂਰ ਚਲਾ ਦੇ ਵਿੱਚ ਮੁਕੱਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ ਮੁਢਲੀ ਪੁੱਛਗਿੱਛ ਤੋਂ ਇੱਕ ਗਾਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰਾਡਸਟਰ ਸੀਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਥੋਲੇ ਪਾਲੇ ਮਾਸੂਮ ਐ ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਚਾਂਸੇ ਚ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਆ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਟੌਪ-ਅੱਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਾਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਰਫ੍ਰੀਡ ਨੰਬਰ ਰਾਹੀਂ ਅਤੇ ਫਗਵਾੜਾ ਕਾਲ ਸੈਂਟਰ ਚ ਆਂਦੀ ਸੀ ਤੇ ਇਹਲਾ ਵਾਲਾ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕ੍ਰੀਨ ਸਕ੍ਰੀਨ ਮਿਰਰਿੰਗ ਕਰੋ ਸਾਡੇ ਕਿਹਾ ਹੋਇਆ ਸਾਫਟਵੇਅਰ ਇੰਸਟਾਲ ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਇਡੈਂਟੀਟੀ ਤੋਂ ਆ ਜਿਹੜਾ ਡਾਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਇਹ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ट्रांजੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ ਉਹ ਹਵਾਲਾ ट्रांजैक्शन ਦੇ थ्रू ਅ ਇਥੇ ਜਿਹੜਾ ਇਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਐ ਉਹਦੇ ਵਿੱਚੋਂ ਮжоਰਿਟੀ ਲੋਕ ਜਿਹੜੇ ਜਿਹੜੇ ਬਾਹਰਲੇ ਸਟੇਟ ਦੇ ਜਿਹੜੇ ਐਨਸੀਆ ਰੀਜਨ ਤੇ ਹੈਗੇ ਆ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲ ਬਾਸ ਬੇਸਡ ਦਿੱਲੀ ਬੇਸਡ ਹੈਗੀ ਐ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਹਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35 ਹਜ਼ਾਰ ਤੋਂ 50 ਹਜ਼ਾਰ ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਿਹਾ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजੈਕਸ਼ਨ ਜੋ ਕਿ ਸਾਨੂੰ ਮੁਢਲੀ ਪੁਛਗਿਸਤ ਸਾਹਮਣੇ ਆਇਆ ਉਹ ਕਰ ਰਹੇ ਸੀਗੇ ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ رکھے ਸੀ ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ट्रांजੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਆ ਬਹੁਤ ਵੱਡੀ ਮਾਤਰਾ ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਆ ਇਹਨਾਂ ਕੋਲੋਂ ਅਸੀਂ ਸਟਾਰਟ ਮੋਬਾਈਲ ਫੋਨ ਵੀ ਜਿਹੜੇ ਥਰੂ ਜਿਹੜੀ ਟੋਲ ਫੀ ਨੰਬਰ ਰਹੀ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਆ ਅਤੇ ਮੌਕੇ ਦਾ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਮੰਨੀ ਹੈ ਉਹ ਵੀ ਅਸਲੀ ਰਿਕਵਰ ਕੀਤੀ ਹੈ ਫਟਾਪ ਕੁਝ ਅਤੇ ਹੋਰ ਤਫਤੀਸ਼ ਲੋਕ ਇਹ ਬਣਾਤੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰ ਹੈਗੇ ਆ ਕਿਹੜੇ-ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਕਿਸ ਅਮਾਊਂਟ ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਉਹਨਾਂ ਆਈਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ ਸਰ ਇਹਨਾਂ ਨੂੰ ਫੈਸਿਲਿਟੇਟ ਕਰਨ ਵਾਲੇ ਕਿੰਨੇ ਲੋਕ ਸੀਗੇ ਕੀ ਉਹਨਾਂ ਤੇ ਵੀ ਕੋਈ ਕਾਰਵਾਈ ਹੋਈ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਕਿ ਅਜੇ ਮੋਡਲੀ ਪ੍ਰੋਸਕੈਚਰ ਚਾਰ ਲੋਕ ਅਸੀਂ ਆਈਡੈਂਟੀਫਾਈ ਕਰ ਲਏ ਹੈ ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ ਜਿਹਨਾਂ ਨੇ ਸਿਲੈਕਟ ਕੀਤਾ ਸੀ ਨਾਲੇ ਇੱਕ ਮੇਨ ਮਾਸਟਰਮਾਈਂਡ ਜੋ ਕਿ ਸ਼ੈਨ ਹੈਗਾ ਹੈ ਕਲਕੱਤਾ 베ਸਟ ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਛੇਤੀ ਛੇਤੀ ਸਿਰਮ ਦਬ ਕਰਾਂਗੇ ਸਰ ਜਿੱਥੇ ਚੱਲ ਰਿਹਾ ਸੀ ਉਹ ਪੈਲੇਸ ਔਰ ਉਹ ਜਗ੍ਹਾ ਨੂੰ ਲੈ ਕੇ ਕਿੰਨੀ ਕੁ ਜਾਣਕਾਰੀ ਸੀ ਕਿ ਉਹਨੂੰ ਵੀ ਜਾਣਕਾਰੀ ਸੀ ਉਹ ਵੀ ਪ੍ਰਸਾਦ ਦੇ ਰਹੇ ਸੀ ਨਹੀਂ ਬਿਲਕੁਲ ਜਿਹੜਾ ਇਹ ਤਾਜ ਮਿਲਾ ਪਲਾਈ ਰੋਡ ਹੈਗਾ ਇਹ ਜਿਹੜੀ ਪ੍ਰਾਪਰਟੀ ਹੈ ਇਹ ਸਾਡੇ ਇੱਕ ਅਮਰਿੰਦਰ ਸਿੰਘ ਉਰਫ ਸਾਬੀ ਟੋਰੀ ਹੈ ਉਹਨਾਂ ਵੱਲੋਂ 2021 ਤੋਂ ਬਾਅਦ ਲੀਜ਼ ਤੇ ਲਈ ਗਈ ਸੀ ਤੇ ਇਹਨਾਂ ਨੇ ਫਰਦਰ ਇਹ ਸਾਈਬਰ ਕ੍ਰਾਈਮ ਦੇ ਲਈ ਜਿਹੜਾ ਇਹ ਫਰਾਡ ਸਟੋਰਸ ਇਹਨਾਂ ਨੂੰ ਸਬਲੀਜ਼ ਜਿਹੜੀ ਕੀਤੀ ਸੀਗੀ ਤੇ ਇਹ ਜਿਹੜਾ ਸਾਈਬਰ ਫਰਾਡ ਹੈ ਪਿਛਲੇ तकरीबन 3 ਮਹੀਨੇ ਤੋਂ ਇਹ ਖੁਫੀਆ ਤੌਰ ਤੇ ਚੱਲ ਰਹੀ ਸੀ ਜਿਹੜਾ ਇਹ ਪੈਸਾ ਟ੍ਰਾਂਸਫਰ ਹੁੰਦਾ ਸੀ ਇਹਨਾਂ ਅਠੱਤੀ ਦਾ ਉਹ ਇੰਡੀਅਨ ਖਾਤੇ ਵਿੱਚ ਜਾਂ ਵਿਦੇਸ਼ੀ ਖਾਤੇ ਵਿੱਚ ਜਾਂਦਾ ਜਿਨ ਕਿ ਮੈਂ ਦੱਸਿਆ ਇਹ ਖਾਤੇ ਰਾਹੀਂ ਟਰਾਂਸਫਰ ਨਹੀਂ ਸੀਗੇ ਇਹ ਹਵਾਲਾ ਰਾਹੀਂ ਜਿਹੜਾ ਟਰਾਂਸਫਰ ਹੁੰਦੇ ਸੀ ਤੇ ਇੱਥੇ ਕੈਸ਼ ਪੇਮੈਂਟ ਸੀ ਜਿਹੜੇ ਸਾਰੇ ਜਿਹੜੇ ਸਾਈਬਰ ਫਰਾਡ ਸਟਾਫ ਹੈ ਉਹਨਾਂ ਨੂੰ ਕੈਸ਼ ਤੇ ਹੀ ਨਾਲੀ ਤਰਫਾ ਦੇ ਦਿੱਤੀ ਜਾਂਦੀ ਸੀ ਜਿਹੜਾ ਇਹ ਥੱਗੀ ਦਾ ਪੈਸਾ ਜਿਹੜਾ ਲੋਕਾਂ ਨਾਲ ਥੱਗੀ ਮਾਰਦੇ ਸੀ ਉਹਨਾਂ ਦਾ ਪੈਸਾ ਆਉਂਦਾ ਸੀ ਉਹ ਕਿਹੜੇ ਖਾਤੇ ਨਾਲ ਆਉਂਦਾ ਸੀ ਉਹ ਜਿਹੜਾ ਉਹ ਖਾਤੇ ਸੀ ਜਾਂ ਬਾਹਰੋਂ ਉਹ ਫੋਰਨ ਬੇਸਡ ਖਾਤੇ ਆ ਸਾਰੇ ਤਾਂ ਇਹ ਮੋਬਾਈਲ ਦੇ ਦਿੰਦੇ ਗੁੱਸ ਕਰਦੇ ਸੀ ਇੰਡੀਅਨ ਸੀ ਜਾਂ ਵਿਦੇਸ਼ੀ इना को लो कुछ कुछ फॉरेन नंबर्स भी है सिम इंडियन है के है लोकल इना को बड़े आ, हाई पावर्ड जेड वाईफाई सेटअप्स है वो भी असली रिकवर कॉल करते हैं उनका कनाडा कॉल का वीओआईपी इसी नंबर पे होगा वीओआईपी कॉल्स है ये ये मतलब क्योंकि सॉफ्टवेयर के थ्रू करते हैं तो कोई नंबर नहीं होता है इनका इनका टोल फ्री नंबर है जिदी एक्सटेंशन लाइंस देती है हो गया इस गाइनिटी पार्टी जंदी शतशाय ड्रे ਨੇ ਇਹਦੇ ਤੇ ਅਸੀਂ ਡਿਮਾਈਨਰ ਦਾ ਪੇਸ਼ ਕਰ ਰਹੇ ਹਾਂ ਜਿੱਦਾਂ ਹੀ ਕੋਈ ਇੱਚ ਕੰਕ੍ਰੀਟ ਜਾਂ ਐਵੀਡੈਂਸ ਸਾਡੇ ਕੋਲ ਆਦੀ ਇਸ ਤੋਂ ਅੱਗੇ ਸਰ ਇਹਦੇ ਵਿੱਚ ਪੋਸਿਬਿਲਟੀ ਹੈ ਕਿ ਇਹਨਾਂ ਦੀ ਹੋਟੂਟਸ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਤਫ਼ਤੀਸ਼ ਤੋਂ ਅੱਗੇ ਵਧਾਉਂਦੇ ਹੋਏ ਸਾਨੂੰ ਪੂਰਾ ਭਰੋਸਾ ਹੈ ਕਿ ਇਦਾਂ ਦੇ ਹੋਰ ਵੀ ਨੋਟਸ ਜਿਹੜੇ ਹੋ ਸਕਦੇ ਹਨ ਤੇ ਜਿੱਦਾਂ ਹੀ ਇਹਨਾਂ ਦੇ ਮਾਸਟਰਮਾਈਂਡ ਨੂੰ ਅਸੀਂ ਫੜਦੇ ਹਾਂ ਉਹ ਤੋਂ ਸਾਰੇ ਜਿਹੜੇ ਸੱਚ ਉਜਾਗਰ ਕਰਾ ਰਿਹਾ ਰਿਪੋਰਟ ਚ ਪੇਸ਼ ਕੀਤਾ ਇਹਨਾਂ ਨੂੰ ਕੋਈ ਡਿਮਾਂਡ ਕਰ ਰਿਹਾ ਹੈ ਪ੍ਰੈਸ ਕਰ ਰਹੇ ਮਾਸਟਰਮਾਈਂਡ ਦੋਸ਼ਿਆਂ ਨੂੰ ਕੋਰਟ 'ਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਨ ਲੈ।